ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 26 ਨਵੰਬਰ ਤੋਂ ਲੈ ਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ ਕਿਸਾਨੀ ਮੰਗਾਂ ਨੂੰ ਲੈ ਕੇ।
ਇੱਕ ਗੱਲ ਜ਼ਰੂਰ ਨੋਟ ਕਰਨ ਕਿ ਜਿਹੜਾ ਵੀ ਵੀਰ ਸਾਡੇ ਲਾਗੇ ਬੈਠਾ ਆ ਧੂਈ ਤੇ ਚਾਹੇ ਪਹਿਰਿਆਂ ਤੇ, ਉਹ ਤਗੜਾ ਰਵੇ, ਉਹ ਪਛਾਣ ਕਰ ਲਿਓ ਉਹਦੀ।
ਕਿਸਾਨੀ ਮੰਗਾਂ ਨੂੰ ਮਨਵਾਉਣ ਖਾਤਰ 26 ਨਵੰਬਰ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਲਗਾਤਾਰ ਇਹ ਖਦਸ਼ਾ ਹੈ ਕਿ ਮੈਨੂੰ ਸਰਕਾਰ ਚੱਕ ਕੇ ਨਾ ਲਿਜਾ ਸਕੇ, ਇਸ ਕਰਕੇ ਸਾਡੇ ਜਿੰਨੇ ਵਰਕਰ ਨੇ ਉਹ ਸਖਤ ਤੋਂ ਸਖਤ ਪਹਿਰੇ ਲਾਉਣ ਤੇ ਆਪਦੀ ਡਿਊਟੀ ਨਿਭਾਉਣ, ਤਾਂ ਜੋ ਸਰਕਾਰ ਉਹਨਾਂ ਤੱਕ ਪਹੁੰਚ ਨਾ ਸਕੇ, ਉਹਨਾਂ ਨੂੰ ਚੱਕ ਕੇ ਉਹਨਾਂ ਨਾਲ ਕੋਈ ਦੁਰਵਿਹਾਰ ਨਾ ਕਰ ਸਕੇ, ਉਹਨਾਂ ਦੇ ਮਰਨ ਵਰਤ 'ਚ ਵਿਘਨ ਨਾ ਪਾ ਸਕੇ। ਇਸ ਕਰਕੇ ਰਾਤ ਨੂੰ ਲਗਾਤਾਰ ਸਾਡੇ ਵਰਕਰ ਵੱਖ-ਵੱਖ ਪੜਾਵਾਂ ਦੇ ਤਹਿਤ, ਵੱਖ-ਵੱਖ ਨਾਕਿਆਂ ਦੇ ਤਹਿਤ ਜਿਹੜੇ ਲਗਾਤਾਰ ਪਹਿਰਾ ਦਿੰਦੇ ਨੇ। ਪੂਰੀ ਰਾਤ ਸਵੇਰ 7 ਵਜੇ ਤੱਕ, 7 ਵਜੇ ਤੋਂ ਲੈ ਕੇ ਸ਼ਾਮ 7 ਵਜੇ ਤੱਕ ਦਿਨ ਵਾਲੇ ਵਰਕਰ ਪਹਿਰਾ ਦਿੰਦੇ ਨੇ। ਸ਼ਾਮ ਨੂੰ 7 ਵਜੇ ਤੋਂ ਸਵੇਰ 7 ਵਜੇ ਤੱਕ ਫੇਰ ਰਾਤ ਵਾਲੇ ਵਰਕਰ ਪਹਿਰਾ ਦਿੰਦੇ ਨੇ। ਵੱਖ-ਵੱਖ ਜ਼ਿਲ੍ਹਿਆਂ ਦੀਆਂ ਡਿਊਟੀਆਂ ਨੇ। ਆ ਸਾਡਾ 1 ਨੰਬਰ ਨਾਕਾ, ਜਿਹਦੇ ਤੇ ਸਾਡੇ ਦੋ ਜ਼ਿਲ੍ਹਿਆਂ ਦੇ ਵਰਕਰ ਤਾਇਨਾਤ ਨੇ, ਜਿਹਦੇ 'ਚ ਸਾਡਾ 250 ਬੰਦਾ ਇਸ ਨਾਕੇ ਤੇ ਤਾਇਨਾਤ ਹੈ। ਦੂਸਰੇ ਨਾਕੇ ਵੀ ਤੁਹਾਨੂੰ ਲਗਾਤਾਰ ਉਹਨਾਂ ਦੇ ਜਾ ਜਾ ਕੇ ਦਿਖਾਵਾਂਗੇ ਕਿਸ ਤਰ੍ਹਾਂ ਰਾਤ ਨੂੰ ਸਾਰੇ ਵਰਕਰ ਸਾਡੇ ਡਿਊਟੀ ਕਰਦੇ ਨੇ, ਸਾਰੀ ਰਾਤ ਪਹਿਰਾ ਦਿੰਦੇ ਨੇ, ਤਾਂ ਜੋ ਸਰਕਾਰ ਕਦੇ ਵੀ ਸਰਦਾਰ ਜਗਜੀਤ ਸਿੰਘ ਵੱਲ ਮਾੜੀ ਨਜ਼ਰ ਨਾ ਆ ਸਕੇ, ਦੇਖ ਸਕੇ, ਪ੍ਰਸ਼ਾਸਨ ਕੋਈ ਕਾਰਵਾਈ ਨਾ ਕਰ ਸਕੇ। ਉਸ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਪਹੁੰਚਣ ਤੋਂ ਪਹਿਲਾਂ ਇਹਨਾਂ ਵਰਕਰਾਂ ਨਾਲ ਭਿੜਨਾ ਪਊ, ਇਹਨਾਂ ਵਰਕਰਾਂ ਦੀ ਹਿੱਕ ਤੋਂ ਦੀ ਲੰਘ ਕੇ ਜਾਣਾ ਪਊ। ਸਰਦਾਰ ਜਗਜੀਤ ਸਿੰਘ ਨੂੰ, ਡੱਲੇਵਾਲ ਨੂੰ ਚੱਕਣਾ ਹੁਣ ਇੰਨਾ ਆਸਾਨ ਨਹੀਂ ਜਿੰਨਾ ਕਿ ਉਹਨਾਂ ਨੇ 25 ਤਰੀਕ ਰਾਤ ਸਵੇਰ, 26 ਤਰੀਕ ਦੀ ਸਵੇਰ 2:45 ਵਜੇ ਸਾਡੇ ਥੋੜੇ ਵਰਕਰਾਂ ਦੇ ਹੁੰਦਿਆਂ ਹੋਇਆਂ ਚੱਕ ਕੇ ਲੈ ਗਏ ਸੀ। ਉਸ ਦੇ ਮੱਦੇਨਜ਼ਰ ਅਸੀਂ ਹੁਣ ਆਪਦੇ ਸਾਰੇ ਪਹਿਰੇ ਸਖਤ ਕੀਤੇ ਹੋਏ ਨੇ। ਸੋ ਇਹ 1 ਨੰਬਰ ਨਾਕੇ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਸਾਡਾ 250 ਵਰਕਰ ਲਗਾਤਾਰ ਪੂਰੀ ਰਾਤ ਦੀ ਡਿਊਟੀ ਨਿਭਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕਾਂ ਦਾ ਏਕਾ ਜਿੰਦਾਬਾਦ।